ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਜੀ ਤਿੰਨ ਟਰਾਲੀਆਂ, ਦੋ ਜੈਕ ਵਾਲੀਆਂ ਤੇ ਆਹ ਹੈਗੀ ਹੈ ਜੀ ਸਿੰਪਲ। ਜਿਹੜੀ ਸੱਠ ਹਜ਼ਾਰ ਵਾਲੀ ਟਰਾਲੀ ਸੀ, ਇਹਦੀ ਜਾਣਕਾਰੀ ਆਪਣੀ ਰਹਿ ਗਈ ਸੀ ਦੇਣ ਵਾਲੀ। ਬਾਕੀ ਸਾਰੀ ਜਾਣਕਾਰੀ ਇਸ ਵੀਡੀਓ 'ਚ ਦਵਾਂਗੇ ਇਸ ਟਰਾਲੀ ਬਾਰੇ। ਇਸ ਤੋਂ ਪਹਿਲਾਂ ਜੇ ਆਪਣਾ ਚੈਨਲ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਜੀ। ਬਾਕੀ ਹੁਣ ਗੱਲ ਕਰਦੇ ਹਾਂ ਜੀ ਟਰਾਲੀ ਬਾਰੇ। ਇਹਦਾ ਸਾਈਜ਼ ਹੈਗਾ ਜੀ ਗਿਆਰਾਂ ਛੇ, ਗਿਆਰਾਂ ਛੇ ਦੀ ਬੇਦਾਗ ਗਾਡਰ ਆ ਜੀ, ਅੱਠ ਇੰਚੀ, ਅੱਠ ਇੰਚੀ ਗਾਡਰ ਆ ਤੇ ਬਾਕੀ ਟਰਾਲੀ ਸਾਰੀ ਚੰਗੀ ਹੈ ਜੀ। ਇਹ ਹੈਗੀ ਜੀ ਬਿਨਾ ਪੰਪ ਤੋਂ, ਬਿਨਾ ਜੈਕ ਵਾਲੀ ਸਿੰਪਲ ਟਰਾਲੀ ਆ, ਦੇਖ ਸਕਦੇ ਹੋ ਬਿਲਕੁਲ ਸਾਫ਼ ਆ, ਕੋਈ ਕਿਤੋਂ ਗਲੀ ਗੁਲੀ ਨਹੀਂ, ਟਰਾਲੀ ਪੂਰੀ ਚੰਗੀ ਆ। ਬਾਰਾਂ ਸੌ ਵੀਹ ਦੇ ਟਾਇਰ ਆ ਜਿਹੜੇ ਆਪਣੇ ਫੌਜੀਆਂ ਵਾਲੇ ਟਾਇਰ ਹੁੰਦੇ ਟਰੱਕਾਂ ਵਾਲੇ, ਇਹ ਵੀ ਬੇਦਾਗ ਟਾਇਰ ਆ, ਫੁੱਲ ਵਜਨ ਪਾ ਸਕਦੇ ਆ ਜੀ ਟਾਇਰਾਂ ਦੇ। ਬਾਕੀ ਗੱਲ ਕਰੀਏ ਆਪਣੀ ਥੱਲੋਂ ਹਿੱਸੇ ਦੀ, ਹਿੱਸਾ ਹੈਗਾ ਜੀ ਇਹਦਾ ਸਾਢੇ ਤਿੰਨ ਇੰਚੀ। ਬਾਕੀ ਹਿੱਸਾ ਚੌੜਾ ਪੂਰਾ, ਕੋਈ ਟਰਾਲੀ ਪਲਟਣ ਦਾ ਨਹੀਂ ਖਤਰਾ, ਨਹੀਂ ਤਾਂ ਭੀੜੇ ਹਿੱਸੇ ਹੁੰਦੇ ਆ। ਤੂੜੀ ਵਾਲੀ ਤੇ ਆਪਣੇ ਕੋਲੇ ਟਰਾਲੀ ਵਧੀਆ ਚੱਲਦੀ ਰਹੀ ਆ ਤੇ ਸੀਜ਼ਨ ਸਾਰਾ ਚੱਲੀ ਆ, ਕੋਈ ਬ੍ਰੇਕ ਡਾਊਨ ਨਹੀਂ ਇਹਦੇ। ਬਾਕੀ ਹੁਣ ਗੱਲ ਕਰੀਏ ਆਪਾਂ ਵਿੱਚੋਂ, ਵਿੱਚੋਂ ਵੀ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਸਾਫ਼ ਆ, ਕੋਈ ਟਾਕੀ ਨਹੀਂ ਲੱਗੀ, ਦੇਖ ਸਕਦੇ ਹੋ। ਸਾਈਡਾਂ ਵੀ ਬਿਲਕੁਲ ਸਾਫ਼ ਆ, ਵਿੱਚੋਂ ਵੀ ਬਿਲਕੁਲ ਸਾਫ਼ ਆ ਜੀ। ਸਿਰਫ ਬਸ ਰੰਗ ਦੀ ਕਮੀ ਆ ਟਰਾਲੀ ਨੂੰ, ਹੋਰ ਕੋਈ ਕੋਈ ਕਮੀ ਨਹੀਂ ਕਿਸੇ ਪਾਸੇ। ਡਾਲਾ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਪਿਆ ਜੀ। ਚਾਰ ਚਫੇਰੋਂ ਟਰਾਲੀ ਵੇਖ ਲਓ, ਸਿਰਫ ਰੰਗ ਹੋਣ ਵਾਲਾ, ਰੰਗ ਹੋ ਜੇ ਟਰਾਲੀ ਪੂਰੀ ਨਵਿਆਂ ਵਰਗੀ ਬਣ ਜੂਗੀ। ਬਾਕੀ ਰੇਟ ਵੀ ਬਹੁਤ ਜਾਇਜ਼ ਆ ਇਹ। ਬਾਕੀ ਟਰਾਲੀ ਦਾ ਵਜਨ ਹੈਗਾ ਜੀ ਗਿਆਰਾਂ ਕੁਇੰਟਲ ਤੇ ਸੱਠ ਹਜ਼ਾਰ ਰੁਪਏ ਦੀ ਆਪਾਂ ਨੈੱਟ ਦੇਣੀ ਆ। ਮੁਕਤਸਰ ਏਰੀਆ ਆਪਣਾ, ਮਕੰਦੇ ਵਾਲਾ ਪਿੰਡ ਆ ਜੀ। ਤੇ ਨੰਬਰ ਉੱਪਰ ਚੱਲ ਰਿਹਾ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਹ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਆ ਗਈ ਜੀ ਜੈਕ ਵਾਲੀ। ਜੈਕ ਵਾਲੀਆਂ ਦੋ ਟਰਾਲੀਆਂ ਆਪਣੇ ਕੋਲੇ। ਜਿਹੜੀ ਪਹਿਲੀ ਟਰਾਲੀ ਆ ਇਹ ਬਿਨਾਂ ਵਿੱਡ ਤੋਂ ਆ, ਪਰ ਇਹ ਪੂਰੀ ਹੈਵੀ ਟਰਾਲੀ ਹੈ ਜੀ। ਟਾਟਾ ਦੇ ਗਾਡਰਾਂ ਦੇ ਵਿੱਚ ਮਿੱਟੀ ਤੇ ਟਰਾਲੀ ਚੱਲੀ ਵੀ ਆਪਣੇ ਕੋਲੇ, ਇਹ ਸੀਜ਼ਨ ਲੱਗਿਆ ਹੋਇਆ। ਬਾਕੀ ਟਰਾਲੀ ਪੂਰੀ ਭਾਰੀ ਹੈ ਜੀ। ਬਾਕੀ ਗੱਲ ਕਰੀਏ ਤਿੰਨ ਇੰਚੀ ਮਸ਼ੀਨੀ ਹੁੱਕ ਦੀ, ਤੇ ਗਾਡਰ ਹੈਗੇ ਜੀ ਅੱਠ ਚਾਰ ਦੇ, ਸੀਲਡ ਦੇ ਗਾਡਰ ਆ ਟਾਟਾ ਦੇ। ਤਿੰਨ ਸੂਤ ਪੱਤੀ ਲੱਗੀ ਜੀ ਮੋਟੀ, ਦੋ ਇੰਚੀ ਤਿੰਨ ਸੂਤ ਤੇ ਬਾਰਾਂ ਗੇਜ ਸਾਈਡ ਲੱਗੀ ਹੋਈ ਹੈ ਜੀ ਇਹਦੇ, ਬਾਰਾਂ ਗੇਜ ਦੀ ਸਾਈਡ ਹੈ ਜੀ। ਬਾਕੀ ਫਰਸ਼ ਦੇਖ ਲਓ, ਇੱਕੋ ਫਰਸ਼ ਹੈ ਇਹਦਾ ਵੀ, ਬਿਨਾਂ ਜੋੜ ਤੋਂ ਫਰਸ਼ ਆ ਦਸ ਗੇਜ ਦਾ, ਦੇਖ ਸਕਦੇ ਹੋ ਤੁਸੀਂ। ਤੇ ਟਾਇਰ ਹੈਗੇ ਜੀ ਹਜ਼ਾਰ ਵੀਹ ਦੇ ਅਪੋਲੋ ਦੇ ਤੇਈ ਮਾਡਲ ਟਾਇਰ ਆ ਜੀ, ਚੌਵੀ ਮਾਡਲ, ਚੌਵੀ ਮਾਡਲ ਦੇਖ ਸਕਦੇ ਹੋ ਟਾਇਰ ਆ ਅਪੋਲੋ ਕੰਪਨੀ ਦੇ, ਪੰਜਾਹ ਪਰਸੈਂਟ ਟਾਇਰ ਪਏ ਆ, ਬੇਦਾਗ ਟਾਇਰ ਆ, ਕੜੇ ਵਾਲੇ ਰਿਮ ਆ ਜੀ। ਰਿਮਾਂ ਦੀ ਗੱਲ ਕਰ ਲਈਏ, ਦੇਖ ਸਕਦੇ ਹੋ ਤੁਸੀਂ ਕੜੇ ਵਾਲੇ, ਡਬਲ ਕੜਾ, ਰੀਹ ਨਾਲ ਕੜੇ ਵਾਲੇ ਰਿਮ ਆ। ਹੁਣ ਗੱਲ ਕਰ ਲਈਏ ਆਪਾਂ ਹਿੱਸੇ ਬਾਰੇ। ਹਿੱਸਾ ਹੈਗਾ ਜੀ ਇਹਦਾ ਚਾਰ ਇੰਚੀ, ਫੁੱਲ ਸਾਈਜ਼ ਹੈ ਜੀ ਚਾਰ ਇੰਚੀ ਤੇ ਅਠਵੰਜਾ ਇੰਚ ਚੌੜਾ, ਫੀਤੇ ਨਾਲ ਮਿਣ ਕੇ ਲਿਜਾ ਸਕਦੇ ਹੋ। ਚੌੜਾ ਵੀ ਚਾਰ ਇੰਚੀ ਹੈ, ਮੋਟਾ ਵੀ ਪੂਰਾ ਹਿੱਸਾ। ਤੇ ਬਾਕੀ ਪੰਪ ਲੱਗਿਆ ਹੋਇਆ ਜੀ ਪੰਦਰਾਂ ਟਨ ਵਾਲਾ, ਹਾਈ ਸਪੀਡ ਜਲਦੀ ਚੱਕਣ ਵਾਲਾ ਪੰਪ ਲੱਗਿਆ ਹੋਇਆ ਤੇ ਇਹ ਵੀ ਪ੍ਰੋਪਰ ਕੰਮ ਕਰਦਾ, ਕਿਤੋਂ ਕੋਈ ਲੀਕ ਨਹੀਂ। ਇਹ ਵੀ ਨਵਾਂ ਹੀ ਲੱਗਿਆ ਹੋਇਆ ਜੀ ਇੱਕ ਵੀ। ਬਾਕੀ ਹੁਣ ਡਾਲੇ ਦੀ ਗੱਲ ਕਰੀਏ, ਖੁੱਲਦਾ ਜੀ ਆਪਣਾ ਸਾਈਡ ਤੇ, ਸਾਈਡ ਤੇ ਡਾਲਾ ਖੁੱਲਦਾ ਦੇਖ ਸਕਦੇ ਹੋ। ਪ੍ਰਾਈਮਰ ਵੱਜਿਆ ਹੋਇਆ ਟਰਾਲੀ ਨੂੰ ਵੀ। ਜਿਹੜੇ ਵੀਰ ਨੇ ਲੈਣੀ ਆ ਆਪਾਂ ਰੰਗ ਕਰਵਾ ਕੇ ਦੇ ਦਾਂਗੇ। ਤੇ ਦੇਖ ਸਕਦੇ ਹੋ ਡਾਲਾ, ਦਸ ਗੇਜ ਦੀ ਫਰਸ਼ ਆ ਜੀ ਇਹਦੀ, ਫਰਸ਼ ਵੀ ਪੂਰੀ ਸਾਫ਼ ਹੈ ਜੀ। ਬਾਕੀ ਜਿਹੜੇ ਹੈਗੇ ਵਿਚਲੇ ਗਾਡਰਾਂ ਦੀ ਗੱਲ ਕਰੀਏ, ਵਿਚਲੇ ਗਾਡਰ ਲੱਗੇ ਹੋਏ ਆ ਜੀ ਛੇ ਤਿੰਨ ਦੇ, ਬਾਹਰਲੇ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੋਵਾਂ ਦੀ ਕੰਡੀਸ਼ਨ ਦੇਖ ਲਓ, ਸੇਮ ਇੱਕੋ ਕੰਪਨੀ ਅਪੋਲੋ ਦੇ ਦੋਨੇ ਟਾਇਰ ਹੈ ਜੀ। ਹਿੱਸਾ ਵੀ ਦੇਖ ਸਕਦੇ ਹੋ ਪੂਰਾ ਚੌੜਾ। ਬਾਕੀ ਟਰਾਲੀ ਦਾ ਵਜਨ ਹੈਗਾ ਜੀ, ਇਹਦਾ ਵਜਨ ਤੇਰਾਂ ਕੁਇੰਟਲ ਹੈ, ਇਕੱਲੀ ਟਰਾਲੀ ਦਾ ਵਜਨ ਹੈ ਜੀ। ਜੇਕਰ ਤੁਸੀਂ ਆਪਣਾ ਵਿੱਡ ਸਮੇਤ ਇਹ ਲੈਣੀ ਹੈ, ਉੱਪਰ ਜਾਲੀ ਵਾਲਾ, ਸਟੀਲੀ ਜਾਲੀ ਵਾਲਾ ਵਿੱਡ ਸਮੇਤ ਵੀ ਮਿਲ ਜੂਗੀ ਤੇ ਪੰਦਰਾਂ ਕੁਇੰਟਲ ਦੇ ਵਜਨ ਦੇ ਵਿੱਚ ਫਿਰ ਟਰਾਲੀ ਮਿਲ ਜੂਗੀ ਤੁਹਾਨੂੰ। ਬਾਕੀ ਉੱਪਰ ਆਪਾਂ ਵਿੱਡ ਲਗਾ ਕੇ ਦੇ ਦਾਂਗੇ। ਫਿਰ ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਾਕੀ ਇਹ ਵੀ ਆਪਣੀ ਮਕੰਦੇ ਵਾਲੇ ਖੜੀ ਆ। ਆਹ ਟਰਾਲੀ ਦੀ ਜਾਣਕਾਰੀ ਵੀਡੀਓ ਪਾਈ ਹੋਈ ਆ। ਇਹ ਆਪਾਂ ਲਾਸਟ ਇੱਕ ਲੱਖ ਵੀਹ ਹਜ਼ਾਰ ਦੀ ਦੇਣੀ ਹੈ ਜੀ ਟਰਾਲੀ। ਇਹ ਵੀ ਵੇਖ ਲਓ, ਕੰਪਲੀਟ ਸਾਰੀ ਤਿਆਰ ਆ। ਤੇ ਇਹ ਆਪਣੀ ਵੀਡੀਓ ਸੀ, ਜੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੇ ਖਰੀਦਣੀ ਹੋਵੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਤੱਕ ਸ਼ੇਅਰ ਕਰ ਦਿਓ। ਇਹ ਤਿੰਨੇ ਟਰਾਲੀਆਂ ਆਪਣੇ ਨਾਲ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਉਹ ਆਪਣਾ ਫੋਨ ਕਰਕੇ ਤੁਸੀਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।